ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਜ਼ਿਕਰ ਕਰਾਂਗੇ ਕਿ 4 ਦਸੰਬਰ ਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ 5.5 ਸਾਲਾਂ ਦੇ ਬਕਾਏ ਦਾ ਕੀ ਬਣਿਆ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਅੱਜ 4 ਦਸੰਬਰ ਨੂੰ ਇੱਕ ਅਹਿਮ ਸੁਣਵਾਈ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਬਕਾਏ ਸੰਬੰਧੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਹੋਈ ਹੈ। ਤਾਂ ਹਰੇਕ ਨੂੰ ਇਸ ਸੁਣਵਾਈ ਦੀ ਆਊਟਕਮ ਦੇ ਬਾਰੇ ਇੰਤਜ਼ਾਰ ਹੈ ਕਿ ਆਖਰ ਇਸ ਸੁਣਵਾਈ ਦੌਰਾਨ ਕੀ ਬਣਿਆ। ਪਰੰਤੂ ਇਹ ਖਬਰ ਬਹੁਤ ਹੀ ਇੱਕ ਤਰ੍ਹਾਂ ਨਾਲ ਮੁਲਾਜ਼ਮਾਂ ਤੇ ਪੈਨਸ਼ਨਰਾਂ ਲਈ ਨਿਰਾਸ਼ਾਜਨਕ ਹੈ ਕਿ ਅੱਜ ਖੁਸ਼ਖਬਰੀ ਮਿਲਣ ਦੀ ਪੂਰੀ ਪੂਰੀ ਸੰਭਾਵਨਾ ਲੱਗ ਰਹੀ ਸੀ, ਪਰੰਤੂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਇੱਕ ਧੱਕਾ ਹੀ ਲੱਗਿਆ ਹੈ, ਕਿਉਂਕਿ ਅੱਜ ਫੈਸਲਾ ਨਹੀਂ ਆਇਆ ਤੇ ਪੰਜਾਬ ਸਰਕਾਰ ਦੇ ਸਰਕਾਰੀ ਵਕੀਲ ਕਿਸੇ ਨਾ ਕਿਸੇ ਤਰ੍ਹਾਂ ਅਗਲੀ ਤਰੀਕ ਲੈਣ ਦੇ ਵਿੱਚ ਕਾਮਯਾਬ ਹੋ ਗਏ। ਵੈਸੇ ਤਾਂ ਪਿਛਲੀ ਸੁਣਵਾਈ ਦੇ ਦੌਰਾਨ ਜੱਜ ਸਾਹਿਬ ਕਾਫੀ ਸਖਤ ਲਹਿਜੇ ਦੇ ਵਿੱਚ ਉਹਨਾਂ ਨੇ ਹਦਾਇਤ ਕੀਤੀ ਸੀ ਕਿ ਅਗਲੀ ਸੁਣਵਾਈ ਯਾਨੀ ਕਿ 4 ਦਸੰਬਰ ਨੂੰ ਐਫੀਡੇਵਿਟ ਦਿੱਤਾ ਜਾਵੇ ਕਿ ਕਿਸ ਤਰ੍ਹਾਂ ਦੇ ਨਾਲ ਜੋ ਬਕਾਇਆ ਹੈ 5.5 ਸਾਲ ਦਾ, ਉਹ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਅਦਾ ਕੀਤਾ ਜਾਣਾ ਹੈ, ਉਹਦਾ ਕੋਈ ਫਿਕਸਡ ਸ਼ਡਿਊਲ ਯਾਨੀ ਕਿ ਸਮਾਂਬੱਧ ਸਾਰਣੀ ਉਸ ਦੀ ਦੱਸੀ ਜਾਵੇ। ਪਰੰਤੂ ਫੇਰ ਵੀ ਇਸ ਐਫੀਡੇਵਿਟ ਨੂੰ ਤਿਆਰ ਕਰਨ ਦੇ ਵਾਸਤੇ ਸਰਕਾਰੀ ਵਕੀਲਾਂ ਨੇ ਜਿਵੇਂ ਕਿਵੇਂ ਅਗਲੀ ਤਾਰੀਖ ਲੈਣ ਦੇ ਵਿੱਚ ਕਾਮਯਾਬੀ ਹਾਸਲ ਕਰ ਲਈ ਤੇ ਹੁਣ ਇਹ ਅਗਲੀ ਤਾਰੀਖ 18 ਦਸੰਬਰ ਨੂੰ ਮਿੱਥੀ ਗਈ ਹੈ। ਇਸ ਦੇ ਨਾਲ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਕਾਫੀ ਨਿਰਾਸ਼ਾ ਵੀ ਹੋਈ ਹੈ ਤੇ ਉਹ ਇਸ ਤੋਂ ਕਾਫੀ ਨਿਰਾਸ਼ ਨਜ਼ਰ ਆਏ, ਪਰੰਤੂ ਉਹਨਾਂ ਨੇ ਇੱਕ ਚਾਰਾਜੋਈ ਹੋਰ ਜ਼ਰੂਰ ਕੀਤੀ ਹੈ। ਉਹ ਇਹ ਸੀ ਕਿ ਉਹਨਾਂ ਨੇ ਆਪਸ ਦੇ ਵਿੱਚ ਸਲਾਹ ਮਸ਼ਵਰਾ ਕਰਕੇ ਇਹ ਫੈਸਲਾ ਕੀਤਾ ਕਿ ਕਿਉਂ ਨਾ ਜੱਜ ਸਾਹਿਬ ਨੂੰ ਫਰਿਆਦ ਕੀਤੀ ਜਾਵੇ ਕਿ ਉਹਨਾਂ ਦਾ ਕਸੂਰ ਕੀ ਹੈ ਤੇ ਇਸ ਕਰਕੇ ਪਰਸਨਲੀ ਉਹਨਾਂ ਦੇ ਨਾਲ ਕੰਟੈਕਟ ਕੀਤਾ ਜਾਵੇ। ਔਰ ਜਦੋਂ ਜੱਜ ਸਾਹਿਬ ਬਾਹਰ ਆਏ ਤਾਂ ਉਹਨਾਂ ਨੇ ਅਰਜ਼ੋਈ ਕੀਤੀ ਕਿ ਸਾਡਾ ਕੋਈ ਕਸੂਰ ਹੈ ਨਹੀਂ ਔਰ ਅਸੀਂ ਆਪਣੀ ਜ਼ਿੰਦਗੀ ਦੇ ਆਖਰੀ ਪੜਾਅ 'ਤੇ ਹਾਂ ਤੇ ਇਸ ਕਰਕੇ ਸਾਡਾ ਜੋ ਇਹ ਪੈਨਸ਼ਨ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਬਕਾਏ 5.5 ਸਾਲ ਦੇ ਬਕਾਏ ਸੰਬੰਧੀ ਫੈਸਲਾ ਹੈ, ਇਸ ਨੂੰ ਜਲਦੀ ਕੀਤਾ ਜਾਵੇ। ਉਹਨਾਂ ਨੇ ਇਹ ਵੀ ਦੱਸਿਆ ਕਿ ਫੈਸਲਾ ਸੁਣਦੇ ਸੁਣਦੇ, ਫੈਸਲੇ ਦਾ ਇੰਤਜ਼ਾਰ ਕਰਦੇ ਕਰਦੇ ਲਗਭਗ 30 ਤੋਂ 40 ਹਜ਼ਾਰ ਪੈਨਸ਼ਨਰ ਹਨ, ਉਹ ਰੱਬ ਨੂੰ ਪਿਆਰੇ ਹੋ ਚੁੱਕੇ ਹਨ, ਭਾਵ ਕੀ ਕਿ ਉਹ ਸੁਰਗਵਾਸ ਹੋ ਚੁੱਕੇ ਹਨ ਤੇ ਉਹਨਾਂ ਦਾ ਕਿਸੇ ਦਾ ਵੀ ਕੋਈ ਭਰੋਸਾ ਨਹੀਂ ਹੈ, ਕਿਉਂਕਿ ਜ਼ਿੰਦਗੀ ਦੇ ਆਖਰੀ ਪੜਾਅ ਤੇ ਉਹ ਹਨ। ਇਸ ਕਰਕੇ ਕਿਸੇ ਦਾ ਵੀ ਭਰੋਸਾ ਨਹੀਂ ਹੈ, ਤਾਂ ਕਿਉਂ ਨਾ ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਦੇ ਦੌਰਾਨ ਹੀ ਕੋਈ ਅੱਛਾ ਫੈਸਲਾ ਮਿਲੇ। ਤਾਂ ਜੱਜ ਸਾਹਿਬਾਨ ਨੇ ਉਹਨਾਂ ਦੀ ਬਹੁਤ ਹੀ ਨੀਝ ਦੇ ਨਾਲ, ਬਹੁਤ ਹੀ ਹਮਦਰਦੀ ਦੇ ਨਾਲ ਬੇਨਤੀ ਨੂੰ ਸੁਣਿਆ ਤੇ ਇਹ ਭਰੋਸਾ ਦਵਾਇਆ ਕਿ ਉਹਨਾਂ ਨੂੰ ਜਲਦੀ ਹੀ ਇਨਸਾਫ ਮਿਲੇਗਾ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਅਗਲੀ ਤਾਰੀਖ ਜਿਹੜੀ ਕਿ 18 ਦਸੰਬਰ ਨੂੰ ਰੱਖੀ ਗਈ ਹੈ, ਉਸ ਦੇ ਵਿੱਚ ਕੀ ਕੋਈ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਖੁਸ਼ਖਬਰੀ ਮਿਲਦੀ ਹੈ ਜਾਂ ਫਿਰ ਸਰਕਾਰ ਉਸ ਤਰ੍ਹਾਂ ਦੀਆਂ ਹੀ ਚਾਲਾਂ ਚੱਲ ਕੇ ਆਪਣੇ ਵਕੀਲਾਂ ਰਾਹੀਂ ਕੋਈ ਅਗਲੀ ਤਰੀਕ ਲੈਣ ਵਿੱਚ ਕਾਮਯਾਬ ਹੁੰਦੀ ਹੈ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰੰਤੂ ਆਸ ਦੇ ਨਾਲ ਹੀ ਜਹਾਨ ਹੈ ਔਰ ਦੇਰ ਹੈ, ਅੰਧੇਰ ਨਹੀਂ ਹੈ। ਦੇਰ ਸਵੇਰ ਫੈਸਲਾ ਤਾਂ ਆਵੇਗਾ ਹੀ ਆਵੇਗਾ ਔਰ ਆਵੇਗਾ ਵੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਹੱਕ ਦੇ ਵਿੱਚ, ਕਿਉਂਕਿ ਸਰਕਾਰ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੀ ਕਿ ਉਹਨਾਂ ਨੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਬਕਾਇਆ ਨਹੀਂ ਦੇਣਾ ਹੈ। ਸਰਕਾਰ ਖੁਦ ਵੀ ਐਡਮਿਟ ਕਰ ਚੁੱਕੀ ਹੈ ਕਿ ਉਹਨਾਂ ਨੇ 5.5 ਸਾਲ ਦਾ ਬਕਾਇਆ ਵੀ ਦੇਣਾ ਹੈ ਤੇ ਇਸ ਦੇ ਨਾਲ ਨਾਲ ਜੋ 238 ਮਹੀਨੇ ਦੀਆਂ ਕਿਸ਼ਤਾਂ ਦਾ, ਡੀਏ ਦੀਆਂ ਕਿਸ਼ਤਾਂ ਦਾ ਬਕਾਇਆ ਹੈ, ਉਹ ਵੀ ਦੇਣਾ ਹੈ। ਇਸ ਕਰਕੇ ਬਹੁਤਾ ਨਿਰਾਸ਼ ਹੋਣ ਦੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਜ਼ਰੂਰਤ ਨਹੀਂ ਹੈ। ਦੇਰ ਸਵੇਰ ਫੈਸਲਾ ਆਵੇਗਾ ਹੀ ਆਵੇਗਾ। ਇਸ ਕਰਕੇ ਜਰਾ ਹੌਸਲਾ ਬਣਾ ਕੇ ਰੱਖੋ ਤੇ ਅਗਲੀ ਤਰੀਕ ਦਾ ਇੰਤਜ਼ਾਰ ਕਰੀਏ ਔਰ ਪਰਮਾਤਮਾ ਨੇ ਚਾਹਿਆ ਤਾਂ ਬਹੁਤ ਅੱਛਾ ਫੈਸਲਾ ਉਸ ਅਗਲੀ ਤਾਰੀਖ ਨੂੰ ਸਾਨੂੰ ਦੇਖਣ ਨੂੰ ਮਿਲੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।